ਸਭ ਤੋਂ ਪਹਿਲਾਂ ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਆ ਜੀ। ਸੋ ਦੋਸਤੋ, ਅੱਜ ਇੱਕ nili ravi ਦਾ ਐਸਾ ਹੀਰਾ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਜਿਹਦੀ ਡਿਟੇਲ ਜਿਹੜੀ ਆਪਾਂ ਵੀਡੀਓ ਦੇ ਵਿੱਚ ਪੂਰੀ ਗੁੱਜਰ ਵੀਰ ਤੋਂ ਲੈ ਕੇ ਤੁਹਾਡੇ ਨਾਲ ਸ਼ੇਅਰ ਕਰਨੀ ਚਾਹੀਦੀ ਆ। ਏਰੀਆ ਦੋਸਤੋ ਨਕੋਦਰ ਸ਼ਹਿਰ ਦੇ ਨਾਲ ਬਿਲਕੁਲ ਮਾਲੜੀ ਸਾਹਿਬ ਤੇ ਨਾਲ ਗਏ ਆਲੋਵਾਲ ਤੋਂ ਅਗਲਾ ਪਿੰਡ ਮੁੱਧ ਆਉਂਦਾ ਹੈ। ਲਾਂਬੜਾ ਤੋਂ ਤਕਰੀਬਨ ਅੱਠ ਕਿਲੋਮੀਟਰ ਪਿੱਛੇ ਨਕੋਦਰ ਵਾਲੀ ਸਾਈਡ ਤੇ ਨਕੋਦਰ ਤੋਂ ਜਲੰਧਰ ਰੋਡ ਤੇ ਦੋਸਤੋ ਇਹ ਪਿੰਡ ਪੈਂਦਾ ਮੁੱਧ, ਜਿੱਥੇ ਬਾਈ ਹੋਰਾਂ ਦੇ ਕੋਲ ਇਹ nili ravi ਦਾ ਸਾਹਣ ਸੇਲ ਵਾਸਤੇ ਮੌਜੂਦ ਆ। ਪਹਿਲਾਂ ਕਿਸੇ ਵਿਉਂਤ ਚਾਹੇ ਇਰਾਦਾ ਨਾ ਹੋਣ ਕਰਕੇ ਨਹੀਂ ਸੇਲ ਕੀਤਾ ਤੇ ਅੱਜ ਜਿਹੜਾ ਇਰਾਦਾ ਹੈਗਾ ਸੇਲ ਕਰਨ ਦਾ, ਪਰਿਵਾਰ ਦੀ ਸਲਾਹ ਹੈ ਤੇ ਸੇਲ ਕਰ ਰਹੇ ਨੇ। ਕਿਸੇ ਜ਼ਿਮੀਂਦਾਰਾਂ ਨੇ ਤੇ ਇੱਕ ਮਹਾਨ ਜਿਹੜਾ ਬਰੀਡਰ ਸਾਹਿਬ ਨੇ, ਉਹਨਾਂ ਨੇ ਜਿਹੜਾ ਇਸ ਦਾ ਰੇਟ ਲਾਇਆ ਸੀਗਾ ਤੇ ਰੇਟ ਵੀ ਕਾਫੀ ਉੱਚਾ ਲਾਇਆ ਸੀਗਾ ਤੇ ਉਦੋਂ ਕਹਿੰਦੇ ਆ ਵੀ ਸਾਡੀ ਸਲਾਹ ਨਹੀਂ ਸੀ, ਇਰਾਦਾ ਨਹੀਂ ਸੀਗਾ, ਨਹੀਂ ਦਿੱਤਾ। ਤੇ ਲੰਡੇ ਸਾਹਣ ਦਾ ਇਹ ਮੁੰਡਾ ਹੈਗਾ, ਲੰਡੇ ਸਾਹਣ ਦਾ ਇਹ ਪੋਤਾ ਤੇ ਸੂਰਜ ਦਾ ਪੋਤਾ ਹੈ। ਆਏ ਸਨ ਚੱਲ ਕੇ, ਰੇਟ ਵੀ ਲਾਇਆ ਤੇ ਇਰਾਦਾ ਨਹੀਂ ਸੀਗਾ ਤੇ ਨਹੀਂ ਸੇਲ ਕੀਤਾ। ਅੱਜ ਸੇਲ ਵਾਸਤੇ ਇਹ ਸਾਹਣ ਮੌਜੂਦ ਆ, ਵੇਚ ਰਹੇ ਨੇ। ਟੇਢਾ ਚੀਰਾ ਸਾਹਣ ਦਾ, ਨਿਸ਼ਾਨ ਕਰੈਕਟਰ ਆ, ਬਿਲਕੁਲ ਲਗਜ਼ਰੀ ਗੱਡੀ ਵਰਗੇ ਜਿਹੜੇ ਨਿਸ਼ਾਨ ਲੱਗੇ ਆ। ਦੋਸਤੋ, ਗੱਲਬਾਤ ਆਪਾਂ ਗੁੱਜਰ ਵੀਰ ਨਾਲ ਕਰਾਂਗੇ, ਚੱਲਦੇ ਆ, ਆਜੋ। ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ rajsandhu farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਚੈਨਲ ਤੇ ਪਹਿਲੀ ਵਾਰ ਜੁੜੇ ਨੇ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕਣ ਸਭ ਤੋਂ ਪਹਿਲਾਂ। ਸੋ ਦੋਸਤੋ, ਅੱਜ ਇੱਕ nili ravi ਦਾ ਤੁਹਾਨੂੰ ਆਪਾਂ ਹੀਰਾ ਦਿਖਾਉਣ ਜਾ ਰਹੇ ਹਾਂ। ਗੁੱਜਰ ਭਾਈਚਾਰੇ ਕੋਲ ਦੋਸਤੋ ਇਹ ਜਿਹੜਾ ਹੀਰਾ ਸਾਂਭਿਆ ਪਿਆ ਅੱਜ ਤੱਕ। ਸੋ ਪਹਿਲਾਂ ਕਦੀ ਸੇਲ ਕਰਨ ਦੀ ਇਸ ਨੂੰ ਜਿਹੜੀ ਕਦੀ ਵਿਉਂਤ ਚਾਹੇ ਕਦੀ ਗੱਲ ਨਹੀਂ ਕੀਤੀ ਗਈ ਬਾਈ ਹੋਰਾਂ ਨੇ, ਤੇ ਅੱਜ ਜਿਹੜੀ ਦੋਸਤੋ ਬਾਈ ਹੋਰੀ ਇਸ ਨੂੰ ਸੇਲ ਕਰਨ ਦਾ ਜਿਹੜਾ ਪ੍ਰੋਗਰਾਮ ਬਣਾ ਰਹੇ ਨੇ ਤੇ ਉਹ ਤੁਹਾਡੇ ਤੱਕ ਜਿਹੜੀ ਵੀਡੀਓ ਆ ਸ਼ੇਅਰ ਕਰਨੀ ਜ਼ਰੂਰ ਬਣਦੀ ਆ। ਸੋ ਦੋਸਤੋ, ਏਰੀਆ ਜਿਹੜਾ ਮਾਲੜੀ ਸਾਹਿਬ ਬਿਲਕੁਲ ਨਕੋਦਰ ਨਾਲ ਲੱਗਦਾ ਤੇ ਜ਼ਿਲ੍ਹਾ ਜਿਹੜਾ ਦੋਸਤੋ ਇਹਨੂੰ ਜਲੰਧਰ ਲੱਗਦਾ। ਗੁੱਜਰਾਂ ਦੇ ਕੋਲ ਦੋਸਤੋ ਡੇਰੇ ਦੇ ਵਿੱਚ ਬਾਈ ਹੋਰਾਂ ਦੇ ਕੋਲ ਇਸੇ ਇਹ ਮਾਲੀ ਹੈਗਾ। ਬਹੁਤ ਵਧੀਆ ਚੰਗੇ ਰਿਕਾਰਡ ਦਾ ਮਾਲੀ ਆ। ਪਹਿਲਾਂ ਮੈਂ ਜਿੱਦਾਂ ਪਹਿਲਾਂ ਦੱਸਦਾ ਵੀ ਸੇਲ ਕਰਨ ਦੀ ਕੋਈ ਵਿਉਂਤ ਜਾਂ ਕੋਈ ਨਹੀਂ ਸੀਗੀ, ਇਰਾਦਾ ਨਹੀਂ ਸੀਗਾ। ਅੱਜ ਬਾਈ ਹੋਰਾਂ ਨੇ ਜਿੱਦਾਂ ਵੀ ਪਰਿਵਾਰ ਦੇ ਵਿੱਚ ਸਲਾਹ ਕੀਤੀ ਆ ਤੇ ਇਸ ਨੂੰ ਸੇਲ ਕਰਨਾ ਚਾਹੁੰਦੇ ਨੇ। ਜਿਸ ਵੀਰ ਭਰਾ ਜ਼ਿਮੀਂਦਾਰ ਦੇ ਕਿਸੇ ਭੈਣ ਭਰਾ ਤੇ ਪੜਤੇ ਵਿੱਚ ਹੋਵੇ, ਅੱਗੇ ਬਰੀਡ ਤੇ ਕੰਮ ਕਰਨਾ ਚਾਹੁੰਦੇ ਹੋਵੋ, ਤਾਂ ਤੁਸੀਂ ਇਹ ਮਾਲੀ ਦੋਸਤੋ ਜ਼ਰੂਰ ਖਰੀਦ ਸਕਦੇ ਹੋ। ਬਾਕੀ ਦੋਸਤੋ ਬਾਈ ਵੀ ਬਾਈ ਤੋਂ ਵੀ ਇਸ ਦਾ ਰਿਕਾਰਡ ਪੁੱਛਾਂਗੇ ਕੀ ਗੱਲਬਾਤ ਹੈਗੀ। ਬਾਕੀ ਮੈਂ ਮੋਟੇ ਜਿਹੇ ਤੌਰ ਤੇ ਦੱਸ ਦਿੰਦਾ ਵੀ ਤਕਰੀਬਨ ਦੋਸਤੋ ਇਸ ਦਾ ਫਾਦਰ ਜਿਹੜਾ ਲੰਡਾ ਸਾਹਣ ਹੋਇਆ, ਲੰਡਾ ਬੋਲਾ ਲੰਗਿਆਂ ਨੇ ਅੱਜ ਕੱਲ੍ਹ ਹੈਗਾ ਦੋਸਤੋ ਮਾਲੀ, ਉਹ ਵੀ ਤੁਸੀਂ ਵੇਖ ਸਕਦੇ ਹੋ। ਪਿਓ ਵਾਲੇ ਪੱਖ ਤੋਂ ਦੋਸਤੋ ਇਹ ਲੰਡੇ ਸਾਹਣ ਦਾ ਜਿਹੜਾ ਬੱਚਾ ਹੈਗਾ ਤੇ ਸੂਰਜ ਦਾ ਦੋਸਤੋ ਇਹ ਪੋਤਾ ਹੈ।
ਅੰਕਲ ਪੱਪੂ ਸੰਧੂ, ਜੇਕਰ nili ravi ਦੇ ਵਿੱਚ ਗੱਲ ਕਰੀਏ ਤਾਂ ਅੱਗੇ ਨਾਮ ਆਉਂਦਾ। ਬਸਤੀ ਭਾਗ ਵਾਲੀ ਤੋਂ ਦੋਸਤੋ ਸੂਰਜ ਮਾਲੀ ਹੋਇਆ, ਬੁੱਲ ਹੋਇਆ ਅੰਕਲ ਪੱਪੂ ਸੰਧੂ ਹੁਣਾਂ ਦਾ। ਉਹਨਾਂ ਤੋਂ ਦੋਸਤੋ ਅੱਗੇ ਸੁਨਮਾ ਵਾਲੀ ਬਸਤੀ ਦੇ ਵਿੱਚ ਲੰਡੇ ਬੁੱਲ ਦੀ ਹਿਸਟਰੀ ਆ। ਤੇ ਇਹ ਜਿਹੜਾ ਬੁੱਲ ਆ, ਗੁੱਜਰ ਭਾਈ ਜਿਹੜੇ ਹਨ, ਇਹ ਜਿਹੜਾ ਮਾਲੀ ਆ ਉਹ ਸੁਨਮਾ ਵਾਲੀ ਬਸਤੀ ਤੋਂ ਲੈ ਕੇ ਆਏ ਸਨ। ਬਾਕੀ ਆਪਾਂ ਪੁੱਛ ਲੈਨੇ ਹੋਰ ਡਿਟੇਲ। ਤੇ ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾ ਵੀਰ, ਕੀ ਹਾਲ ਚਾਲ ਹੈ?
ਵਧੀਆ, ਠੀਕ ਠਾਕ ਵੀਰ।
ਤੇ ਹੋਰ ਮਾਲ ਠੀਕ ਠਾਕ ਸਾਰੇ ਪਸ਼ੂ ਜੀ?
ਵਧੀਆ, ਠੀਕ ਠਾਕ ਜੀ।
ਤੇ ਨਾਮ ਆਪਣਾ ਵੀਰ ਜੀ ਕੀ ਹੈਗਾ?
ਮੇਰਾ ਨਾਮ ਹੈਗਾ ਮੁਹੰਮਦ ਰਫੀ।
ਮੁਹੰਮਦ ਰਫੀ, ਬਹੁਤ ਵਧੀਆ ਨਾਮ ਆ ਜੀ।
ਹਾਂਜੀ।
ਮੈਂ ਇੱਕ ਮਹਾਨ ਸੰਗੀਤਕਾਰ ਵੀ ਹੋਇਆ ਮੁਹੰਮਦ ਰਫੀ, ਤੇ ਬਹੁਤ ਵਧੀਆ ਨਾਮ ਵੀ ਬਹੁਤ ਵਧੀਆ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਵੀਰ ਮਾਲੀ ਦੀ ਜਿੱਦਾਂ ਮੈਂ ਡਿਟੇਲ ਦੱਸੀ ਆ ਵੀ ਇਹ ਲੰਡੇ ਸਾਹਣ ਦਾ ਬੱਚਾ ਜੀ, ਬਿਲਕੁਲ ਸਾਹਣ ਠੀਕ ਹੈ ਜੀ?
ਹਾਂਜੀ, ਲੰਡੇ। ਹਾਂਜੀ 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 ਹਾਂਜੀ।
ਠੀਕ ਆ। ਤੇ ਵੀਰ ਜੀ ਇਹਦੀ ਉਮਰ ਕਿੰਨੀ ਹੋ ਗਈ ਹੈ ਜੀ?
ਇਹਦੀ ਉਮਰ ਹੈਗੀ ਵੀਰ ਜੀ ਪੰਜ ਸਾਲ।
ਪੰਜ ਸਾਲ ਆ।
ਹਾਂਜੀ
ਠੀਕ ਆ। ਸੋ ਦੋਸਤੋ ਪੰਜ ਸਾਲ ਦੀ ਇਸ ਮਾਲੀ ਦੀ ਉਮਰ ਹੈਗੀ ਆ। ਮਾਲੀ ਦਾ ਬਿਲਕੁਲ ਜਿਹੜੇ ਨਾ ਤੁਸੀਂ ਕਰੈਕਟਰ ਸਟਿਕ ਵੇਖੋਗੇ ਬਹੁਤ ਜ਼ਿਆਦਾ ਸੋਹਣੇ ਹੈਗੇ ਨੇ, ਨਿਸ਼ਾਨ ਬਹੁਤ ਜ਼ਿਆਦਾ ਘੜ ਕੇ ਮਾਲੀ ਦੇ ਲੱਗੇ ਨੇ। ਟੇਢਾ ਕੱਟ ਇਸ ਮਾਲੀ ਦਾ ਹੈਗਾ, ਬਿਲਕੁਲ ਮਨਕਣੀ ਅੱਖ ਆ, ਬਿਲਕੁਲ ਲਾਲੀ ਅੱਖਾਂ ਦੇ ਵਿੱਚ ਤੁਸੀਂ ਵੀਡੀਓ ਦੇ ਵਿੱਚ ਨਜ਼ਰ ਮਾਰ ਲਿਓ। ਤੇ ਕੁੰਡਾ ਦੋਸਤੋ ਰਾਊਂਡ ਸ਼ੇਪ ਵਾਲਾ ਸਿੰਗ ਆ। ਤੇ ਮਾਲੀ ਦੀ ਅੱਜ ਅੱਜ ਦੇ ਸਮੇਂ ਦੇ ਵਿੱਚ ਜਿਹੜੇ ਬੱਚੇ ਆ ਬਹੁਤ ਜ਼ਿਆਦਾ ਖੂਬਸੂਰਤ ਬੱਚੇ ਆਏ ਨੇ। ਕੁਝ ਕੁ ਬੱਚੇ ਜਿਹੜੇ ਆ ਹੋਰਾਂ ਡੇਰਿਆਂ ਦੇ ਉੱਪਰ ਵੀ ਹੈਗੇ ਨੇ, ਬਾਕੀ ਕੁਝ ਕੁ ਬੱਚੇ ਜਿਹੜੇ ਤੁਸੀਂ ਪਿੱਛੇ ਅੱਗੇ ਵੇਖ ਸਕਦੇ ਹੋ ਮਾਲੀ ਦੇ ਬੱਚੇ ਨੋਰਮਲੀ ਹੈਗੇ ਨੇ। ਤੇ ਬਾਕੀ ਵੀਰ ਮਾਂ ਦਾ ਕੀ ਰਿਕਾਰਡ ਰਿਹਾ ਵੀ ਜਿੱਥੋਂ ਸੁਨਮ ਵਾਲੀ ਬਸਤੀ ਤੋਂ ਆਪਾਂ ਆਪਣੇ ਕੋਲ ਇਹ ਸਾਹਣ ਆਇਆ ਸੀਗਾ, ਆਪਾਂ ਉੱਥੋਂ ਬੱਚਾ ਹੀ ਲੈ ਕੇ ਆਏ ਆ।
ਹਾਂਜੀ ਹਾਂਜੀ ਹਾਂਜੀ।
ਛੋਟਾ ਬੱਚਾ ਸੀ, ਕਿੰਨੇ ਕੁ ਮਹੀਨਿਆਂ ਦਾ ਜਾਂ ਸਾਲ ਦਾ, ਕਿੰਨੇ ਕੁ ਚਿਰ ਦਾ ਬੱਚਾ ਲੈ ਕੇ ਆਏ?
ਇਹ ਬੱਚਾ ਹੈਗਾ ਸਾਲ ਦਾ ਸੀ।
ਸਾਲ ਦਾ ਸੀ।
ਹਾਂਜੀ।
ਠੀਕ ਆ। ਤੇ ਉਦੋਂ ਵੀਰ ਜੀ ਕਿੰਨੀ ਕੁ ਕੀਮਤ ਭਰੀ ਸੀ ਤੁਸੀਂ? ਸਹੀ ਦੱਸ ਦਿਓ ਜੀ ਵੀ ਇੰਨੀ ਕੁ ਕੀਮਤ ਭਰੀ ਸੀ।
ਇਹਦੀ ਕੀਮਤ ਭਰੀ ਸੀ ਅਸੀਂ ਇੱਕ ਲੱਖ ਪੰਜ ਹਜ਼ਾਰ।
ਇੱਕ ਲੱਖ ਪੰਜ ਉਦੋਂ ਛੋਟੇ ਦੀ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਤੇ ਮਾਂ ਦਾ ਵੀਰ ਕਿੰਨਾ ਰਿਕਾਰਡ ਸੀ, ਕਿੰਨਾ ਦੁੱਧ ਦਿੰਦੀ ਰਹੀ ਆ ਤੁਹਾਨੂੰ ਜਿਹੜਾ ਦੱਸਿਆ ਗਿਆ ਸੀਗਾ?
ਮਾਂ ਦਾ ਮਾਂ ਦਾ ਦੁੱਧ ਹੈਗਾ ਜੀ ਇਹਦਾ ਪੱਚੀ ਤੀਹ ਪੱਚੀ ਕਿਲੋ ਹੈਗਾ ਜੀ।
ਪੱਚੀ ਵੀਹ ਪੱਚੀ ਕਿਲੋ, ਮਤਲਬ ਕਿ ਵੀਹ ਪਲੱਸ ਚੱਲਦੀ ਰਹੀ ਆ।
ਹਾਂਜੀ, ਵੀਹ ਪੱਚੀ ਕਿਲੋ ਵੀਹ। ਹਾਂਜੀ ਹਾਂਜੀ ਹਾਂਜੀ।
ਤੇ ਇਹਦੀ ਵੀਰ ਜੀ ਵੀ ਇਹਦੀ ਹਿਸਟਰੀ ਪਤਾ ਲੱਗੀ ਆ ਵੀ ਜਿੱਦਾਂ ਜਿਹੜੇ ਸਾਹ ਜਿਹੜੀ ਮਾਂ ਦੇ ਵਿੱਚੋਂ ਇਹ ਸਾਹਣ ਆ, ਉਸੇ ਚੋਂ ਆਂਦੇ ਲੰਡਾ ਸੀਗਾ, ਉਸੇ ਚੋਂ ਆਂਦੇ ਲੰਡਾ ਕ੍ਰੋਸ, ਲੰਡੇ ਨੇ ਕ੍ਰੋਸ ਕਰਤੀ ਸੀ ਤੇ ਬਾਅਦ ਚ ਇਹ ਬੱਚਾ ਹੋ ਗਿਆ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਉਹ ਉਹਦਾ ਪੁੱਤ ਆ। ਹਾਂਜੀ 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 ਹਾਂਜੀ
ਠੀਕ ਹੈ ਜੀ, ਇਹ ਸੁਣਨ ਵਿੱਚ ਆ ਤੇ ਬਾਕੀ ਤੁਹਾਨੂੰ ਪਤਾ ਹੋਵੇਗਾ ਜ਼ਿਆਦਾ ਸ਼ਾਇਦ।
ਹਾਂਜੀ ਹਾਂਜੀ ਹਾਂਜੀ। ਨਹੀਂ, ਉਹਦਾ ਪੋਤੀ ਹੈ ਜੀ ਇਹ।
ਹਾਂ ਹਾਂ ਹੈ ਲੰਡੇ ਦਾ ਪੁੱਤ ਹੀ ਆ।
ਹਾਂਜੀ। ਹਾਂ ਹਾਂ, ਲੰਡੇ ਦਾ ਪੋਤਾ ਹੈ।
ਤੇ ਪਰ ਮਾਵਾਂ ਵਾਲੇ ਪੱਖ ਤੋਂ ਵੀ ਆਂਦੇ ਆ ਵੀ ਇੱਕੋ ਮਾਂ ਦੇ ਬੱਚੇ ਨੇ ਆ।
ਹਾਂਜੀ ਹਾਂਜੀ
ਅੱਜ ਲੰਡੇ ਦੀ ਉਮਰ ਮੈਨੂੰ ਸ਼ਾਇਦ ਪਤਾ ਕੋਈ ਜ਼ਿਆਦਾ ਇੰਨਾ ਨਹੀਂ ਹੈਗਾ, ਪਰ ਫਿਰ ਵੀ ਦਸ ਤੋਂ ਉੱਪਰ ਚੱਲ ਰਹੀ ਆ, ਦਸ ਸਾਲ ਤੋਂ ਉੱਪਰ।
ਹਾਂਜੀ ਹਾਂਜੀ। ਹਾਂ, ਉੱਪਰ ਆ।
ਜੇਕਰ ਇਹਦਾ ਬੱਚਾ ਤੇ ਪੰਜ ਸਾਲ ਦੀ ਉਮਰ ਇਹਦੀ ਹੋ ਗਈ, ਉਹ ਦਸ ਸਾਲ ਤੋਂ ਉੱਪਰ ਚੱਲ ਰਿਹਾ ਹੋਵੇਗਾ।
ਹਾਂਜੀ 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 ਹਾਂਜੀ
ਤੇ ਬਾਕੀ ਖਾਨਦਾਨ ਵਿੱਚ ਦੋਸਤੋ ਅੰਕਲ ਪੱਪੂ ਸੰਧੂ ਦਾ ਸੂਰਜ ਬੋਲਾ, ਉਹ ਇਹਨਾਂ ਦਾ ਮਤਲਬ ਕਿ ਜਿਹੜਾ ਮ ਕਹਿ ਲਓ ਤੁਸੀਂ ਦਾਦਾ ਹੈਗਾ ਬਿਲਕੁਲ। ਤੇ ਚੰਗੀ ਪਿੱਛੋਂ ਬਲੱਡ ਲਾਈਨ ਆ ਦੋਸਤੋ। ਮੇਰੇ ਕਹਿਣ ਤੋਂ ਭਾਵ ਇਹੋ ਹੀ ਆ ਵੀ ਕੋਈ ਵੀਰ ਨੇ ਵਰਕ ਕਰਨਾ, ਅੱਗੇ ਬਰੀਡ ਦੇ ਉੱਪਰ ਕੰਮ ਕਰਨਾ, ਤੁਸੀਂ ਇਹ ਮਾਲੀ ਜ਼ਰੂਰ ਖਰੀਦ ਸਕਦੇ ਹੋ। ਤੇ ਵੀਰ ਇਹਦਾ ਜਿਹੜਾ ਬਾਕੀ ਦੋਸਤੋ ਜਿਹੜਾ ਮੁੱਲ ਆ ਉਹ ਤੁਸੀਂ ਮੌਕੇ 'ਤੇ ਪਹੁੰਚ ਕੇ ਬਾਈ ਹੋਰਾਂ ਨਾਲ ਝੱਟ ਬਹਿ ਕੇ ਵਿਉਂਤਬੰਦੀ ਕਰਕੇ ਆਪਦਾ ਖਰੀਦ ਸਕਦੇ ਹੋ, ਮੁੱਲ ਲਗਾ ਸਕਦੇ ਹੋ ਮਾਲੀ ਦੇ ਉੱਪਰ। ਕੋਈ ਇਹ ਨਹੀਂ ਹੈਗਾ ਕੋਈ ਬਜਮਾ ਪੱਕਾ ਮੁੱਲ ਆ। ਤੁਸੀਂ ਜਦੋਂ ਆਓਗੇ ਡੇਰੇ ਦੇ ਉੱਪਰ ਪਸੰਦ ਆਊਗੀ ਚੀਜ਼ ਤੁਹਾਨੂੰ, ਰਿਕਾਰਡ ਵੇਖੋਗੇ, ਇਹਦੇ ਬੱਚੇ ਵੇਖ ਲਿਓ, ਨੇੜੇ ਤੇੜੇ ਡੇਰਿਆਂ 'ਤੇ ਜਾ ਕੇ ਬੱਚੇ ਵੇਖ ਲਿਓ, ਅਤੇ ਬਾਅਦ ਵਿੱਚ ਜਿਹੜਾ ਮੁੱਲ ਆ ਤੁਸੀਂ ਡਿਸਕਸ ਕਰ ਸਕਦੇ ਹੋ ਇਹਨਾਂ ਦੇ ਕੋਲ ਬਹਿ ਕੇ। ਬਾਕੀ ਮੈਂ ਇਹਨਾਂ ਤੋਂ ਪੁੱਛ ਲੈਂਦਾ। ਅਤੇ ਇਹ ਮੁੱਲ ਇਹਦਾ ਕੋਈ ਲੱਗਿਆ ਅੱਜ ਤੱਕ ਦਾ ਜੀ?
ਲੱਗਾ ਸੀ।
ਕਿੰਨਾ ਮੁੱਲ ਲੱਗਾ ਜੀ?
ਇਹਦਾ ਲੱਗਾ ਸੀ ਮੁੱਲ ਜੀ, ਉਹ ਆਏ ਸੀ ਪੱਪੂ, ਪੱਪੂ ਆਏ ਸੀ।
ਪੱਪੂ ਸੰਧੂ ਨਹੀਂ ਹੈ ਨਾ, ਅੰਕਲ ਪੱਪੂ ਸੰਧੂ ਨਹੀਂ ਆਏ ਸੀ ਅਤੇ ਆਪ ਲੈਣ ਆਏ ਸੀ ਜਾਂ ਕਿਸੇ ਨੂੰ ਦਵਾਉਣ ਵਾਲੇ ਆਏ ਸੀ ਅੱਗੇ ਜੀ?
ਹਾਂਜੀ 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 ਹਾਂਜੀ। ਨਹੀਂ, ਕਿਸ ਨੂੰ ਦਵਾਉਣ ਆਏ ਸੀ।
ਹੈ ਨਾ ਜੀ। ਉਹ ਜਿੱਦਾਂ ਮੈਂ ਪਿਛਲੀ ਵੀਡੀਓ 'ਚ ਇੱਕ ਵੇਖਿਆ ਸੀ ਵੀ ਅੰਮ੍ਰਿਤਸਰ ਤੋਂ ਕੋਈ ਜ਼ਿਮੀਂਦਾਰ ਆਏ ਸੀ ਨਾਲ, ਅਤੇ ਉਹ ਸੱਤ ਕੁ ਲੱਖ ਰੁਪਈਏ ਦੀ ਕੀਮਤ ਉਦੋਂ ਆਂਦੇ ਸੀ ਵੀ ਇਸ ਮਾਲੀ ਦੀ।
ਹਾਂਜੀ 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 ਹਾਂਜੀ
ਠੀਕ ਹੈ ਜੀ, ਗਲਤ ਨਾ ਮੈਨੂੰ ਸੁਣਿਆ ਹੋਵੇ, ਬਾਕੀ ਸੱਤ ਕੁ ਲੱਖ ਦੀ ਕਹੀ ਸੀਗੀ।
ਹਾਂਜੀ ਹਾਂਜੀ ਕਹੀ ਸੀ, ਕਹੀ ਸੀ।
ਠੀਕ ਹੈ, ਸੱਤ ਲੱਖ ਦੀ ਦੋਸਤੋ ਵੀਰ ਹੋਣਾ ਦੇ ਕੋਲ ਅੰਕਲ ਪੱਪੂ ਸੰਧੂ ਹੋਣਾ ਨੇ ਆ ਕੇ ਵੀ ਸ਼ਾਇਦ ਰੱਖੀ ਸੀਗੀ ਪੇਸ਼ਕਸ਼, ਅਤੇ ਬਾਈ ਹੋਰਾਂ ਨੇ ਉਦੋਂ ਸ਼ਾਇਦ ਸਲਾਹ ਨਹੀਂ ਸੀਗੀ, ਉਦੋਂ ਬਾਪੂ ਤੁਹਾਡੇ ਦੀ ਸਲਾਹ ਨਹੀਂ ਸੀ ਸ਼ਾਇਦ, ਉਦੋਂ ਵਿਚਾਰ ਨਹੀਂ ਸੀਗੀ।
ਹਾਂ, ਉਹਦਾ ਤਾਂ ਸਾਡਾ ਨਹੀਂ ਨਹੀਂ ਵਿਚਾਰ ਹੀ ਨਹੀਂ ਸਾਡਾ ਦੇਣ ਦਾ ਉਦੋਂ, ਵਿਚਾਰ ਨਹੀਂ ਸਾਡਾ ਦੇਣ ਦਾ।
ਹਾਂਜੀ, ਅਤੇ ਅੱਜ ਦੋਸਤੋ ਵਿਚਾਰ ਬਣੀ ਆ ਬਾਈ ਹੋਰਾਂ ਦੀ, ਅਤੇ ਕਹਿੰਦੇ ਆ ਵੀ ਸੇਲ ਕਰਾਂਗੇ ਜ਼ਰੂਰ, ਅਤੇ ਬਾਕੀ ਸਾਵਾਂ ਵਾਲੀ ਚੀਜ਼ ਆ ਹੈ ਨਾ ਜੀ, ਅਤੇ ਕਿਸੇ ਹੋਰ ਥਾਂ 'ਤੇ ਵੀ ਜਾ ਕੇ ਕੋਈ ਫਾਇਦਾ ਲੈ ਸਕੇ।
ਹਾਂਜੀ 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 ਹਾਂਜੀ
ਅਤੇ ਬਾਕੀ ਦੋਸਤੋ ਰਿਕਾਰਡ ਮਦਰ ਦਾ ਵੀ ਮੈਂ ਤੁਹਾਡੇ ਨਾਲ ਜਿਹੜਾ ਸ਼ੇਅਰ ਕਰ ਚੁੱਕਾ, ਫਾਦਰ ਦਾ ਵੀ ਅਤੇ ਇਸ ਦੇ ਜਿਹੜੇ ਦਾਦੇ ਦਾ ਵੀ ਤੁਹਾਨੂੰ ਮੈਂ ਦੱਸ ਦਿੱਤੀ ਹੈ ਡਿਟੇਲ। ਬਾਕੀ ਜਿੱਥੋਂ ਤੱਕ ਮੈਨੂੰ ਦੋਸਤੋ ਪਤਾ ਸੀ ਅਤੇ ਵੀਰ ਨੂੰ ਪਤਾ ਸੀਗਾ ਮੁਹੰਮਦ ਰਫੀ ਨੂੰ, ਅਤੇ ਉਹ ਤੁਹਾਡੇ ਨਾਲ ਅਸੀਂ ਜਾਣਕਾਰੀ ਸ਼ੇਅਰ ਕਰ ਦਿੱਤੀ ਹੈ। ਅਤੇ ਮੈਂ ਭਰਾ ਦਾ ਨੰਬਰ ਜਿਹੜਾ ਤੁਹਾਡੇ ਨਾਲ ਨਾਲ ਸ਼ੇਅਰ ਕਰ ਦਿੰਦਾ, ਅਤੇ ਮੈਂ ਨਾ ਵੀਡੀਓ ਦੇ ਵਿੱਚ ਚੱਲਦਾ ਕਰ ਦੂੰਗਾ ਵੀਰ ਦਾ ਨੰਬਰ, 'ਤੇ ਤੁਸੀਂ ਖਾਸ ਤੌਰ 'ਤੇ ਸੰਪਰਕ ਕਰ ਸਕਦੇ ਜੇ। ਜਿਹਦੇ ਵੀ ਕੋਈ ਦਿਲ 'ਚ ਕਿਸੇ ਤਰ੍ਹਾਂ ਦਾ ਵੀ ਕੋਈ ਵਿਚਾਰ ਹੋਵੇ, ਕੋਈ ਵੀ ਗੱਲਬਾਤ ਹੋਵੇ, ਤਾਂ ਤੁਸੀਂ ਗੱਲਬਾਤ ਖੁੱਲ੍ਹ ਕੇ ਕਰ ਸਕਦੇ ਜੇ। ਅੱਜ ਦੇ ਸਮੇਂ 'ਚ ਬਾਈ ਹੋਰਾਂ ਨੇ ਸੇਲ ਕਰਨਾ, ਅਤੇ ਮੈਂ ਤੁਹਾਨੂੰ ਕਹਾਣੀ ਇੱਕ ਪਾ ਕੇ ਦੱਸ ਦਿੱਤੀ ਹੈ ਵੀ ਅੰਕਲ ਪੱਪੂ ਸੰਧੂ ਹੋਣੀ ਆਏ ਸੀਗੇ, ਜਿੱਦਾਂ ਬਾਈ ਹੋਰਾਂ ਦਾ ਕਹਿਣਾ ਵੀ ਤਕਰੀਬਨ ਸੱਤ ਕੁ ਲੱਖ ਦੀ ਪੇਸ਼ਕਸ਼ ਉਹਨਾਂ ਨੇ ਕੀਤੀ ਸੀ, ਪਰ ਉਦੋਂ ਵਿਚਾਰ ਨਾ ਹੋਣ ਕਰਕੇ ਮਾਲੀ ਦਿੱਤਾ ਨਹੀਂ ਗਾ। ਬਾਕੀ ਮਾਲੀ ਦੇ ਜਿਹੜੇ ਫੰਕਸ਼ਨ ਆ, ਕਰੈਕਟਰਿਸਟਿਕ ਨੇ ਦੋਸਤੋ, ਉਹ ਤੁਸੀਂ ਜ਼ਰੂਰ ਵੇਖ ਲਓ ਵੀ ਚਾਰੇ ਪੈਰਾਂ ਦੇ ਜਿਹੜੇ ਨਿਸ਼ਾਨ ਆ ਦੋਸਤੋ ਬੜੇ ਸੋਹਣੇ, ਤੇ ਬਿਲਕੁਲ ਮੂਤਨੀ ਵਾਲੀ ਜਗ੍ਹਾ 'ਤੇ ਵੀ ਦੋਸਤੋ ਫਾਲੇ 'ਤੇ ਵੀ ਜਿਹੜਾ ਨਿਸ਼ਾਨ ਬਿਲਕੁਲ ਹੈਗਾ। ਕਿਉਂਕਿ ਦੋਸਤੋ ਜਿਹੜੀ ਕੁਆਲਿਟੀ ਆ, ਜੇ ਕੁਆਲਿਟੀ 'ਚੋਂ ਕੁਆਲਿਟੀ ਤੁਰੀ ਆਈ ਆ ਤਾਂ ਉਹ ਕਦੀ ਮਿਸ ਨਹੀਂ ਹੋਈਗੀ ਕਿਸੇ ਪਾਸਿਓਂ ਵੀ। ਅਤੇ ਬਰੀਡ ਦਾ, ਨਸਲ ਦਾ ਪਤਾ ਲੱਗ ਜਾਂਦਾ, ਜਿਹੜੇ ਮੇਰੇ ਵੀਰ ਬਰੀਡਰ ਨੇ ਉਹਨਾਂ ਨੂੰ ਵੀ ਬਿਲਕੁਲ ਪਤਾ ਲੱਗ ਜਾਂਦਾ ਚੀਜ਼ ਵੇਖ ਕੇ ਵੀ ਕਿਸ ਘਰ ਦੀ ਆ, ਕਿਸ ਖਾਨਦਾਨ ਦੀ ਆ। ਅਤੇ ਬੱਚੇ ਦੇ ਇੱਥੇ ਤੇ ਹੋਰ ਲਾਗਲੇ ਬੰਨੇ ਡੇਰਿਆਂ 'ਤੇ ਵੀ ਆਏ ਆ ਜੀ, ਅਤੇ ਕਿੱਦਾਂ ਦੇ ਬੱਚੇ ਪਾ ਰਿਹਾ ਵੀਰ?
ਹਾਂਜੀ ਆਏ ਆ ਜੀ, ਬੱਚੇ ਆਏ ਆ। ਬੱਚੇ ਇੱਕ ਇੱਥੇ ਹੈਗਾ ਆ ਇੱਥੇ ਮਾਲੀ ਸਰਦਾਰ ਕੋਲ, ਆਹੀ ਚੀਜ਼ ਆ।
ਅੱਛਾ ਜੀ, ਮਾਲੀ ਮੇ ਮਾਲੀ ਕੱਟਾ ਹੈ।
ਹਾਂਜੀ ਹਾਂ, ਇਹਦਾ ਪੁੱਤ ਆ ਉਹ, ਆਹੀ ਚੀਜ਼ ਆ।
ਅੱਛਾ ਅੱਛਾ ਅੱਛਾ, ਇਸੇ ਤਰ੍ਹਾਂ ਦਾ ਟੇਢਾ ਕੱਟ ਹੀ ਹੈ ਜੀ।
ਹਾਂਜੀ, ਇਹ ਕੱਟ, ਇਹ ਗੱਲਬਾਤ ਆ ਜੀ, ਇੱਦਾਂ ਹੀ ਖੁਰ ਚਿੱਟੇ ਉਹਦੇ।
ਅੱਛਾ ਅੱਛਾ ਅੱਛਾ, ਠੀਕ ਹੈ ਬਈ, ਠੀਕ ਹੈ।
ਹਾਂਜੀ ਹਾਂਜੀ ਹਾਂਜੀ
ਸੋ ਦੋਸਤੋ, ਜਿਹੜੇ ਨਿਸ਼ਾਨ ਹੈ, ਬਾਈ ਕਹਿੰਦਾ ਵੀ ਬਹੁਤ ਵਧੀਆ ਚੰਗੇ ਮਾਲੀ ਆਪਦੇ ਉੱਪਰ ਅੱਜ ਤੱਕ ਪਾਉਂਦਾ ਰਿਹਾ। ਸੋ ਬਾਕੀ ਤੁਸੀਂ ਜਿਸ ਨੇ ਲੈਣਾ ਹੋਵੇ ਮਾਲੀ, ਜ਼ਰੂਰ ਇੱਕ ਵਾਰੀ ਤਸੱਲੀ ਆਪਦੀ ਕਰ ਲਿਓ। ਬੱਚੇ ਵੀ ਤੁਹਾਨੂੰ ਵਿਖਾ ਦੇਣਗੇ, ਜਿੰਨੇ ਵੀ ਬਾਈ ਹੋਰਾਂ ਕੋਲ ਬੱਚੇ ਆ ਨੇੜੇ ਬੰਨੇ ਡੇਰਿਆਂ ਤੇ ਜਾਂ ਆਪਦੇ ਕਿਸੇ ਵੀ ਰਿਸ਼ਤੇਦਾਰੀ ਦੇ ਵਿੱਚ, ਤੁਹਾਨੂੰ ਉਹ ਵੀ ਦਿਖਾ ਦੇਣਗੇ। ਸੋ ਕਿਸੇ ਤਰ੍ਹਾਂ ਦਾ ਤੁਸੀਂ ਕਿਸੇ ਤਰ੍ਹਾਂ ਦਾ ਕੋਈ ਟੈਸਟਡ ਵਗੈਰਾ ਕਰਾਉਣਾ ਹੋਵੇ, ਕੋਈ ਕਿਸੇ ਤਰ੍ਹਾਂ ਦਾ ਕੋਈ ਸ਼ੰਕਾ ਹੋਵੇ, ਤੁਸੀਂ ਜ਼ਰੂਰ ਕਰਵਾ ਕੇ ਜਿਹੜਾ ਇਹ ਮਾਲੀ ਖਰੀਦ ਸਕਦੇ ਜੇ। ਬਾਕੀ ਮੈਂ ਨੰਬਰ ਜਿਹੜੇ ਚੱਲਦੇ ਕਰ ਦੂੰਗਾ।
ਆਹ ਮੱਝ ਵੀ ਜਿਹੜੀ ਆ ਇਹ ਆਹ ਮੱਝ ਵੀ ਇਹਦੀ ਧੀ ਆ।
ਤੇ ਇਹਦੀ ਧੀ ਆ ਨਾ, ਇਸ ਮਾਲੀ ਦੀ ਧੀ ਆ। ਆਹ ਵੇਖੋ ਦੋਸਤੋ, ਇਹ ਵੀ ਤਕਰੀਬਨ ਮੈਨੂੰ ਲੱਗਦਾ ਵੀ ਆ ਕਿੰਨਵਾਂ ਸੂਆ ਅੱਗੇ ਸੂਣ ਵਾਲੀ, ਤੀਜਾ ਕਿ ਚੌਥਾ? ਤੀਜਾ।
ਤੀਜਾ ਸੂਆ।
ਅੱਛਾ ਅੱਛਾ। ਆਹ ਵੇਖੋ ਦੋਸਤੋ, ਆਹ ਇਸ ਮਾਲੀ ਦੀ ਜਿਹੜੀ ਧੀ ਹੈਗੀ ਆ। ਤੇ ਠੀਕ ਹੈ ਭਰਾ।
ਠੀਕ ਠੀਕ।
ਤੇ ਦੋਸਤੋ, ਇਹ ਸੀਗੀ ਵੀਰ ਹੋਣਾ ਦੇ ਡੇਰੇ ਦੀ ਇੱਕ ਛੋਟੀ ਜੀ ਵੀਡੀਓ, ਤੇ ਤੁਸੀਂ ਬਾਈ ਹੋਰਾਂ ਦੇ ਨਾਲ ਸੰਪਰਕ ਕਰਕੇ ਮਾਲੀ ਖਰੀਦ ਸਕਦੇ ਹੋ। ਮਾਲੀ ਬਹੁਤ ਜ਼ਿਆਦਾ ਖੂਬਸੂਰਤ ਆ, ਪਿੱਛੋਂ ਚੰਗੇ ਰਿਕਾਰਡ ਦਾ। ਵੀਡੀਓ ਵੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ।